ਬਾਈ, ਆਹ ਵੀਡੀਓ ਕਲਿੱਪ ਸਕਿਪ ਨਾ ਕਰਿਓ ਜੇ ਤੁਸੀਂ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਹੋ। ਜੇ ਤੁਹਾਡੀਆਂ ਧੀਆਂ ਵੀ ਲਾਡਲੀਆਂ ਵਾ ਨਾ, ਤੇ ਵੀਡੀਓ ਕਲਿੱਪ ਪੂਰਾ ਦੇਖ ਲਿਓ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਦੁਕਾਨਦਾਰ ਤੇ ਉਸ ਦੀ ਧੀ ਦੁਕਾਨ ਤੇ ਬੈਠੀ ਹੋਈ ਆ, ਤਾਂ ਇੱਕ ਲੁੱਟਣ ਵਾਲਾ ਉੱਥੇ ਆ ਜਾਂਦਾ। ਉਹ ਆਪਣੀ ਗਨ ਦਿਖਾਉਂਦਾ ਵਾ ਤੇ ਦੁਕਾਨਦਾਰ ਵਾਲੇ ਨੂੰ ਮਾਰਨ ਕੁੱਟਣ ਲੱਗ ਪੈਂਦਾ ਵਾ। ਦੁਕਾਨਦਾਰ ਵਾਲੇ ਨੂੰ ਕਹਿੰਦਾ ਵੀ ਜਿੰਨੇ ਪੈਸੇ ਹੈਗੇ ਆ ਕੱਢ ਦੇ। ਫਿਰ ਦੁਕਾਨਦਾਰ, ਉਸ ਧੀ ਦਾ ਪਿਓ, ਲੁਟੇਰੇ ਨੂੰ ਪੈਸੇ ਦੇਣ ਲੱਗ ਪੈਂਦਾ ਏ। ਉਸ ਦੀ ਜੇਬ ਵਿੱਚ ਜੋ ਵੀ ਹੁੰਦਾ ਏ, ਸਾਰਾ ਕੁਝ ਲੈ ਲੈਂਦਾ ਏ, ਉਸ ਦਾ ਮੋਬਾਈਲ ਵੀ ਖੋਹ ਲੈਂਦਾ ਏ। ਨਾਲ ਬੈਠੀ ਉਸ ਦੀ ਧੀ ਇਹ ਸਾਰਾ ਕੁਝ ਦੇਖਦੀ ਪਈ ਹੁੰਦੀ ਆ। ਏਡੀ ਵੱਡੀ ਤਾਂ ਵਿਚਾਰੀ ਨਹੀਂ ਆ, ਨਿੱਕੀ ਜਿਹੀ ਤਾਂ ਹੈ, ਮੁਕਾਬਲਾ ਤਾਂ ਉਹਦਾ ਕਰ ਨਹੀਂ ਸਕਦੀ। ਤਾਂ ਉਹ ਜੋ ਖਾ ਰਹੀ ਹੁੰਦੀ ਆ ਨਾ, ਉਹਨੂੰ ਕਹਿੰਦੀ ਆ ਲੁਟੇਰੇ ਨੂੰ ਵੀ ਲੈ, ਆਹ ਵੀ ਲੈ ਲੈ, ਮੇਰੇ ਪਾਪਾ ਨੂੰ ਕੁਝ ਨਾ ਕਹਿ। ਜਦੋਂ ਲੁਟੇਰਾ ਇਹ ਚੀਜ਼ ਦੇਖਦਾ ਨਾ, ਤਾਂ ਲੁਟੇਰੇ ਦਾ ਵੀ ਦਿਲ ਟੁੱਟ ਜਾਂਦਾ। ਉਹ ਸਾਰੇ ਹੀ ਪੈਸੇ ਉੱਥੇ ਰੱਖ ਦਿੰਦਾ, ਉਹਨੂੰ ਵਾਪਸ ਕਰ ਦਿੰਦਾ। ਧੀ ਨੂੰ ਕਹਿੰਦਾ ਵੀ ਆਪਣੀ ਚੀਜ਼ੀ ਤੂੰ ਖਾ ਲੈ। ਤੇ ਲੁਟੇਰਾ ਨਾ ਬਾਅਦ 'ਚ ਧੀ ਨੂੰ ਕਿਸ ਕਰਦਾ ਤੇ ਉੱਥੋਂ ਚਲਿਆ ਜਾਂਦਾ। ਜੀ ਹਾਂ, ਲੁਟੇਰਾ ਕੁਝ ਵੀ ਨਹੀਂ ਲੈ ਕੇ ਜਾਂਦਾ ਤੇ ਧੀ ਆਪਣੇ ਬਾਪੂ ਦੀ ਜਾਨ ਬਚਾ ਲੈਂਦੀ, ਧੀ ਆਪਣੇ ਬਾਪੂ ਦਾ ਲੁੱਟਿਆ ਸਮਾਨ ਬਚਾ ਲੈਂਦੀ। ਯਾਰੋ, ਧੀਆਂ ਧੀਆਂ ਹੀ ਹੁੰਦੀਆਂ ਵਾ, ਧੀਆਂ ਸਿਰ ਦਾ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਵਾ। ਬਾਪੂ ਆਪਣੀ ਧੀ ਨੂੰ ਚੱਕ ਕੇ ਗਲ ਲਾਉਂਦਾ, ਉਸ ਨੂੰ ਬਹੁਤ ਪਿਆਰ ਕਰਦਾ। ਜੇ ਤੁਸੀਂ ਵੀ ਆਪਣੀ ਧੀ ਨੂੰ ਪਿਆਰ ਕਰਦੇ ਹੋ ਤਾਂ ਇਸ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੰਗੇ ਚੰਗੇ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।